ਨੰਗਲ ਵਿਖੇ ਇਨਕਮ ਟੈਕਸ ਵਿਭਾਗ ਦੇ ਦਫ਼ਤਰ ਦੇ ਨਜ਼ਦੀਕ ਬਣੀਆਂ ਬੀਬੀਐਮਬੀ ਦੀ ਸਰਕਾਰੀ ਕਲੋਨੀਆਂ ਦੇ ਵਿੱਚ ਬਿਜਲੀ ਦੇ ਖੰਭੇ ਦੇ ਕੋਲ ਇੱਕ ਵਿਅਕਤੀ ਦੀ ਮ੍ਰਿਤਕ ਦੇਹ ਪਈ ਹੋਈ ਸੀ, ਜਿਸ ਦੀ ਸੂਚਨਾ ਲੋਕਾਂ ਨੇ ਪੁਲਿਸ ਨੂੰ ਦਿੱਤੀ ਤੇ ਜਦੋਂ ਪੁਲਿਸ ਨੇ ਉਸ ਵਿਅਕਤੀ ਨੂੰ ਲਿਜਾ ਕੇ ਹਸਪਤਾਲ ਦਾਖਲ ਕਰਾਇਆ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਐਲਾਨ ਕਰ ਦਿੱਤਾ ਗਿਆ ਤੇ ਦੱਸਿਆ ਗਿਆ ਕਿ ਇਸ ਦਾ ਕਾਰਨ ਬਿਜਲੀ ਦਾ ਕਰੰਟ ਲੱਗਣਾ ਹੈ। ਜਿਸ ਥਾਂ ਦੇ ਉੱਤੋਂ ਇਸ ਵਿਅਕਤੀ ਦੀ ਲਾਸ਼ ਮਿਲਿਆ, ਉੱਥੇ ਇੱਕ ਪੌੜੀ ਅਤੇ ਬਿਜਲੀ ਦੀਆਂ ਤਾਰਾਂ ਕੱਟਣ ਵਾਲਾ ਕਟਰ ਵੀ ਬਰਾਮਦ ਹੋਇਆ ਹੈ। ਬੀਬੀਐਮਬੀ ਦੇ ਅਧਿਕਾਰੀਆਂ ਦੀ ਮੰਨੀਏ ਤਾਂ ਉਹਨਾਂ ਨੇ ਇਸ ਗੱਲ ਦੀ ਸ਼ੰਕਾ ਜਤਾਈ ਹੈ ਕਿ ਇਹ ਵਿਅਕਤੀ ਬਿਜਲੀ ਦੀ ਤਾਰਾਂ ਚੋਰੀ ਕਰਨ ਦੇ ਲਈ ਆਇਆ ਸੀ ਤੇ ਬਿਜਲੀ ਦਾ ਕਰੰਟ ਲੱਗਣ ਦੇ ਕਾਰਨ ਇਸ ਦੀ ਮੌਤ ਹੋ ਗਈ ਹੈ। ਅਧਿਕਾਰੀਆਂ ਨੇ ਪਾਇਆ ਕਿ ਬਿਜਲੀ ਦੇ ਖੰਭਿਆਂ ਦੀਆਂ ਕਈ ਤਾਰਾਂ ਮੌਕੇ ਉੱਤੋਂ ਗਾਇਬ ਸਨ ਤੇ ਕੁਝ ਤਾਰਾਂ ਕੱਟੀਆਂ ਹੋਈਆਂ ਜ਼ਮੀਨ ਦੇ ਉੱਤੇ ਵੀ ਪਈਆਂ ਹੋਈਆਂ ਸਨ। ਅੱਜ ਬਾਰਿਸ਼ ਦੇ ਮੌਸਮ ਦੇ ਵਿੱਚ ਇਸ ਵਿਅਕਤੀ ਵੱਲੋਂ ਸ਼ਾਇਦ ਇਹ ਤਾਰਾਂ ਨੂੰ ਚੁਰਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਤੇ ਬਿਜਲੀ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਇਸ ਵਿਅਕਤੀ ਦੀ ਮੌਤ ਹੋ ਗਈ। ਗੱਲਬਾਤ ਕਰਦੇ ਮੌਕੇ ਤੇ ਤਫਤੀਸ਼ ਕਰਨ ਆਏ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਇਸ ਦਾ ਨਾਮ ਰਵੀ ਕੁਮਾਰ ਹੈ ਤੇ ਜੀ ਬਲਾਕ ਦੇ ਵਿੱਚ ਰਹਿਣ ਵਾਲਾ ਹੈ ਤੇ ਇਸ ਦੀ ਕਰੰਟ ਲੱਗਣ ਦੇ ਕਾਰਨ ਮੌਤ ਹੋਈ ਹੈ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਜੀ ਸਰ, ਇੱਕ ਕੇਸ ਆਇਆ ਕੋਈ, ਦੱਸਿਆ ਜਾ ਰਿਹਾ ਨੌਜਵਾਨ ਕਿਤੇ ਡਿੱਗਿਆ ਮਿਲਿਆ ਵਰ੍ਹਦੀ ਵਰਖਾ ਦੇ ਵਿੱਚ, ਕੋਈ ਕਰੰਟ ਲੱਗਿਆ, ਇਹਦੇ ਬਾਰੇ ਦੇ ਦਿਓ ਜਾਣਕਾਰੀ। ਕਿਆ ਨਾਮ ਹੈ ਉਹਦਾ ਮੁੰਡੇ ਦਾ?
ਰਵੀ ਕੁਮਾਰ ਆ ਜੀ, ਇਹ ਜੀਬ ਲੱਗਦਾ ਕਿ ਕੋਈ ਇਨਫੋਰਮੇਸ਼ਨ ਮਿਲੀ ਸੀ ਥਾਣੇ ਕਿ ਮੀਂਹ ਦੇ ਵਿੱਚ ਇੱਕ ਲੜਕਾ ਪਿਆ ਵਾ ਤਾਰਾਂ ਕੋਲ।
ਹਾਂ ਹਾਂ ਹੂੰ ਹੂੰ।
ਤਾਂ ਦੇਖਿਆ, ਉਹਨੂੰ ਹੱਥ- ਚੱਕ ਕੇ ਹਸਪਤਾਲ ਲੈ ਕੇ ਆਏ ਆ।
ਕਿਹੜੀ ਜਗ੍ਹਾ ਤੇ ਹਸਪਤਾਲ?
ਇਹ ਨੇੜੇ ਇਨਕਮ ਟੈਕਸ ਦਫ਼ਤਰ ਜੀ।
ਇਨਕਮ ਟੈਕਸ।
ਹਾਂਜੀ।
ਤੇ ਜਦੋਂ ਹਸਪਤਾਲ ਲਿਆਂਦਾ ਗਿਆ?
ਹਸਪਤਾਲ ਲੈ ਕੇ ਆਏ, ਡਾਕਟਰ ਸਾਹਿਬ ਨੇ ਉਹਨੂੰ ਮ੍ਰਿਤਕ ਕਰਾਰ ਦਿੱਤਾ ਜੀ।
ਮ੍ਰਿਤਕ ਕਰਤਾ।
ਹਾਂ।
ਕੋਈ ਕਾਰਨ ਦੱਸਿਆ ਜਾ ਰਿਹਾ ਕਿ
ਅਜਿਹਾ ਲੱਗਦਾ ਕਿ ਕਰੰਟ ਕਰੰਟ ਲੱਗਿਆ ਜੀ ਇਹਨੂੰ।
ਕਰੰਟ ਲੱਗਣ।
ਹਾਂ।
ਜੀ ਜੀ ਮੈਡਮ, ਅੱਜ ਕੋਈ ਕੇਸ ਆਇਆ ਬੀਬੀਐਮਬੀ ਮੋਸਟ ਕੋਈ ਮੀਂਹ 'ਚ ਕੋਈ ਡੈਥ ਹੋਈ ਕਿਸੇ ਵਿਅਕਤੀ ਦੀ?
ਹਾਂਜੀ, ਰਵੀ ਕੁਮਾਰ ਹੈ ਇਹਨਾਂ ਦਾ ਨਾਮ। ਇਹ ਬ੍ਰੌਟ ਡੈਡ ਹੀ ਸੀਗੇ ਸਾਡੇ ਕੋਲ ਜਦੋਂ ਆਏ ਆ, ਉਦੋਂ ਹੀ ਵਾਸ ਨੋ ਮੋਰ।
ਮੈਡਮ, ਕੀ ਲੱਗਦਾ ਦੇਖ ਕੇ ਵੀ ਕਿੱਦਾਂ ਦੱਸ ਰਹੇ ਜਿੱਦਾਂ ਵੀ ਕਰੰਟ ਵਗੈਰਾ ਲੱਗ,
ਹਿਸਟਰੀ ਜੋ ਹਿਸਟਰੀ ਹੈ, ਇਲੈਕਟ੍ਰਿਕ ਸ਼ੌਕ ਉਹੀ ਲੱਗ ਰਿਹਾ।
ਉਹ ਵੀ ਲੱਗ ਰਿਹਾ।
ਹਾਂਜੀ।
E C G ਆਪਾਂ ਕਰਾ ਲਈ, ਉਹਦੇ 'ਚ ਸਟੇਟਮੈਂਟ ਮਿਲੀ ਹੈ।